ਸਾਡੇ ਵੀਰ ਨੇ ਕਹਿੰਦੇ ਮਨਦੀਪ ਹੋਣੀ ਤੇ ਨਾਲ ਕਹਿੰਦੇ ਸਤਨਾਮ ਦਾ ਬਹੁਤ ਵੱਡਾ ਨਾਮ ਹੈ, ਪੰਜਾਬ ਪੁਲਿਸ ਦੇ ਵਿੱਚ ਜ਼ਿੰਮੇਵਾਰੀਆਂ ਨੇ। ਮਨਦੀਪ ਦਾ ਵੀ ਧੰਨਵਾਦ ਤੇ ਕਹਿੰਦੇ ਸਾਡੇ ਸਤਨਾਮ ਦਾ ਵੀ ਧੰਨਵਾਦ। ਇੰਦੀ ਔਰ ਫਿਕਰ ਲਾ ਦੇ ਨੌਜਵਾਨਾਂ।
ਲਓ ਸਾਹਮਣੇ ਅਗਲੀ ਕਬੱਡੀ ਕਰਨ ਹੈਪੀ ਬੌਂਸਰ ਆਪਣੇ ਵੱਲੋਂ ਗੁਰਪ੍ਰੀਤ ਦਾ ਇੱਕੋ ਜੱਫਾ ਪੰਜ ਸੌ ਦਾ। ਹੈਪੀ ਸਿੱਧੂ ਵੀ ਸਾਡਾ ਭਰਾ ਸੇਲਵਰਾ ਵਾਲਾ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਵਾਲਾ ਚੇਚੇ ਤੌਰ ਤੇ ਪੁੱਜਾ ਹੋਇਆ ਹੈ। ਜੀ ਆਇਆਂ ਨੂੰ ਆਖਦੇ ਆ, ਵੱਡੀ ਜ਼ਿੰਮੇਵਾਰੀ ਹੈ ਔਰ ਬਹੁਤ ਬਹੁਤ ਧੰਨਵਾਦ ਹੈ। ਹੈਪੀ ਸਿੱਧੂ ਸੇਲਵਰਾ ਅਚੇਚੇ ਤੌਰ ਤੇ ਅੱਜ ਜੇਠੂ ਕੈਲ ਵਿੱਚ ਪੁੱਜਾ ਹੋਇਆ ਹੈ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਦੋਤੇ ਵਾਲਾ ਰੁਪਿੰਦਰ।
ਆਓ ਸਾਹਮਣੇ ਕਹਿੰਦੇ ਦੋਤੇ ਵਾਲਾ ਰੁਪਿੰਦਰ ਸਿੰਘ। ਗੁਰਪ੍ਰੀਤ ਕਹਿੰਦਾ ਵੀ ਗੁਰਪ੍ਰੀਤ ਦੇ ਜੱਫੇ ਦੇ ਉੱਪਰ ਵੱਡੇ ਪਿਆਰ ਤੇ ਸਤਿਕਾਰ ਦਿੱਤੇ ਜਾਣਗੇ। ਉਧਰ ਕਹਿੰਦੇ ਜੰਗੀ ਵਾਲੇ ਵਾਲਾ, ਇਧਰ ਕਹਿੰਦੇ ਸ਼ਰਨੇ ਵਰਗੇ ਨੌਜਵਾਨ, ਨਾਲ ਕਹਿੰਦੇ ਗੁਰਵਿੰਦਰ ਹੈ ਘਾਗੇ ਵਾਲਾ। ਹੈਪੀ ਕੋਟਲੇ ਨੇ ਸੁਨੇਹੇ ਪੁੱਜਦੇ ਕੀਤੇ ਆ ਵੀ ਘਾਗੇ ਵਾਲਾ ਕਹਿੰਦਾ ਗੁਰਦਾਸਪੁਰ ਲਾਈਨ ਦੇ ਵਿੱਚ ਜੱਫੇ ਲਾਵੇਗਾ। ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ ਕਿ ਆਉਣ ਵਾਲਾ ਟਾਈਮ ਤੇਰੇ ਭਾਈ ਦਾ ਆ। ਘਾਗੇ ਵਾਲੇ ਦੋਤੇ ਵਾਲਾ, ਉਹ ਕਬੱਡੀ ਕਬੱਡੀ।
ਗੁਰਵਿੰਦਰ ਇਹਨੂੰ ਨਾਟ ਗਿਆਰਾਂ ਕਹਿੰਦੇ ਆ ਜੀ। ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਜੀ, ਅੱਖਾਂ ਬੰਨ ਕੇ ਪੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਪੀਰ ਟਿਕਾਣੇ ਲਾ ਦੂੰਗਾ।
ਅੱਖਾਂ ਬੰਨ ਕੇ ਤੀਰ ਨਿਸ਼ਾਨੇ।
ਲੈ ਵੀ ਨੌਜਵਾਨਾਂ, ਲੱਖੀ ਨੂੰ ਫੜ ਲੈ, ਇਕੱਤੀ ਸੌ ਦਾ ਜੱਫਾ ਲਾਇਆ ਇਧਰ ਲੱਕੀ ਉਹਨਾਂ ਨੇ ਤੇ ਨਾਲ ਖੁਸ਼ ਉਹਨਾਂ ਨੇ ਮਾਣ ਕੀਤਾ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਗਗਨ ਤੇ ਦੂਜੇ ਪਾਸੇ ਸ਼ੀਲੂ, ਸ਼ੀਲੂ, ਸ਼ੀਲੂ ਦਾ ਜੱਫਾ, ਸ਼ੀਲੂ ਦੀ ਕੈਚ ਸਿਰੇ ਤੱਕ ਐਨ ਮੇਰੇ ਮਿੱਤਰੋ। ਆਹ ਰੋਹਤਕ ਤੱਕ ਭੰਗੜੇ ਪੈਂਦੇ ਐ, ਰੋਹਤਕ ਤੱਕ ਭੰਗੜੇ ਪੈਂਦੇ ਐ ਜਦੋਂ ਸ਼ੀਲੂ ਜੱਫੇ ਲਾਉਂਦਾ ਹੈ। ਐਨ ਸਿਰੇ ਦੀ ਖੇਡ ਹੈ। ਆਹ ਸਕਰੀਨ ਜ਼ਰੂਰ ਚਲਾ ਦਿਓ ਜੀ, ਜਿਹੜੇ ਮੇਰੇ ਵੀਰ ਦੀ ਡਿਊਟੀ ਹੈ, ਸਕਰੀਨ ਜ਼ਰੂਰ ਚਲਾ ਦਿਓ, ਬੜੀ ਮਿਹਰ। ਸਕਰੀਨ ਜ਼ਰੂਰ ਚਲਾ ਦਿਓ ਜਿਹੜੇ ਮੇਰੇ ਵੀਰ ਦੀ ਡਿਊਟੀ ਹੈ, ਬੜੀ ਮਿਹਰਬਾਨੀ ਹੋਊਗੀ। ਮੇਲਾ ਜੇਠੂ ਕਹਿੰਦਾ ਸਿਰੇ ਦਾ, ਜੇ ਘੰਟਾ ਕੁ ਪਹਿਲਾਂ ਨਿਬੜ ਜਾਂਦਾ ਆਹ ਧੁੰਦ ਵਾਲਾ ਕੰਮ ਵੀ ਨਿਬੜ ਜਾਣਾ ਸੀਗਾ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਜੱਗੋ ਵਾਲਾ ਔਰ ਦੂਜੇ ਪਾਸੇ ਗੋਰਾ, ਇਹ ਰਸਾਲੂ ਵਾਲਾ ਗੋਰਾ ਹੈ। ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ। ਕੱਲ੍ਹ ਨੂੰ ਟੀਮਾਂ ਗੋਲੇ ਵਾਲੇ ਦੇ ਵਿੱਚ ਠੀਕ ਇੱਕ ਵਜੇ ਤੱਕ ਪਹੁੰਚ ਜਾਣ, ਦੋ ਵਜੇ ਪਹਿਲਾ ਮੈਚ ਸ਼ੁਰੂ ਕੀਤਾ ਜਾਊਗਾ। ਗੋਰਾ ਗੋਲੇ ਵਾਲੀ ਆ ਕਹਿੰਦਾ ਵੀ ਕੱਲ ਨੂੰ ਸਾਰੀਆਂ ਟੀਮਾਂ ਨੂੰ ਬੇਨਤੀ ਕਰ ਦਿਓ, ਜਿਹੜੀਆਂ ਟੀਮਾਂ ਸੋਲਾਂ ਨੇ ਬੁੱਕ ਕੀਤੀਆਂ ਨੇ ਖੇਡਣਾ, ਸਮੇਂ ਸਿਰ ਪੁੱਜਣ। ਲਓ ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਦਿਆਲਪੁਰਾ ਮਿਰਜ਼ਾ ਪਿੰਡਾ ਕਰਨ ਦਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਅਮਰੀਕ ਆ ਜਾ ਵੀ ਨੌਜਵਾਨ।
ਆਓ ਸਾਹਮਣੇ ਰੇਡ ਪੈ ਰਹੀ ਹੈ। ਉਧਰ ਕਹਿੰਦੇ ਰਜਿੰਦਰ ਸਮਰਾ ਸਾਡੇ ਵੀਰ ਨੇ, ਘਾਗੇ ਵਾਲੇ ਦਾ ਇੱਕ ਜੱਫਾ ਇਹ ਇੱਕ ਹਜ਼ਾਰ ਦਾ ਹੋਵੇਗਾ। ਰਜਿੰਦਰ ਸਮਰਾ ਜੀ ਵੀਰ ਨੇ, ਅਮਰੀਕ ਸਿੰਘ ਸਮਰੇ ਨੂੰ ਮਾਣ ਹੈ ਕਿਉਂਕਿ ਅੱਜ ਟਰੈਕਟਰ ਕਿਵੇਂ ਉਹਨਾਂ ਵੱਲੋਂ ਸਪਾਂਸਰ ਕੀਤਾ ਗਿਆ। ਉੱਥੇ ਲੱਕੀ ਹੋਣੀ ਵੀਰ ਨੇ ਸਾਡੇ, ਕਹਿੰਦੇ ਬਲਜਿੰਦਰ ਨੂੰ ਸਦਾ ਜਿਉਂਦਾ ਰੱਖਣਾ, ਉੱਥੇ ਖੁਸ਼ ਹੋਣੀ ਵੀਰ ਨੇ। ਪਰ ਆਹ ਕਹਿੰਦੇ ਨੌਜਵਾਨ ਇਹ ਕਹਿੰਦੇ ਰਤਿੰਦਰ ਹੈ ਦੋਦੇ ਪਿੰਡ ਵਾਲਾ, ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਪਹਿਲਾ ਕਹਿੰਦੇ ਜੋਗੇ ਵਾਲਾ ਪਿੰਡ, ਇਹਦੇ ਫਿਰੋਜ਼ਪੁਰ ਦਾ ਪਿੰਡ ਹੈ, ਫਤਿਹਗੜ੍ਹ ਪੰਜ ਤੂਰ ਦਾ ਇਲਾਕਾ ਮੇਰੇ ਮਿੱਤਰੋ। ਕਿਤੇ ਮਖੂ ਦੀਆਂ ਗੱਲਾਂ ਨੇ, ਕਦੇ ਜੀਰੇ ਦੀਆਂ ਗੱਲਾਂ ਨੇ, ਆਓ ਕਦੇ ਧਰਮਕੋਟ, ਕਦੇ ਕੋਟ ਈਸੇ ਖਾਂ, ਇਹ ਨੇੜੇ ਨੇੜੇ ਸਭ ਮਸ਼ਹੂਰ ਨੇ। ਫਿਰ ਕਹਿੰਦੇ ਇਹ ਦੇਸ਼ ਦਾ ਕਹਿੰਦੇ ਦੂਜਾ ਨਾਮ ਹੈ ਇਹ ਸ਼ੀਲੂ ਹੈ ਮੇਰੇ ਮਿੱਤਰੋ। ਪਰ ਗਗਨ ਨੂੰ ਕਹਿੰਦੇ ਤਜਰਬਾ ਬਹੁਤ ਵੱਡਾ ਹੈ। ਆਓ ਗਗਨ,
ਮੈਂ ਪਹਿਲਾਂ ਕਿਹਾ ਵੀ ਗਗਨ ਇੱਕ ਤਜਰਬੇ ਦਾ ਨਾਮ ਹੈ, ਗਗਨ ਇੱਕ ਤਜਰਬੇ ਦਾ ਨਾਮ ਹੈ, ਗਗਨ ਇੱਕ ਕਿਤਾਬ ਹੈ ਕਬੱਡੀ ਦੀ, ਐਨ ਸਿਰੇ ਦਾ ਖਿਡਾਰੀ ਹੈ ਸਾਡੀ ਖੇਡ ਕਬੱਡੀ ਦਾ। ਲੈ ਵੀ ਗਗਨ ਠੀਕ ਹੈ, ਕਿਉਂਕਿ ਇੰਨੀਆਂ ਸੱਟਾਂ ਫੇਟਾਂ ਤੋਂ ਉੱਠ ਕੇ ਮੇਰੇ ਵੀਰੋ ਅੱਜ ਦੇ ਮੁੰਡਿਆਂ ਦੇ ਨਾਲ ਖੇਡਣਾ ਇਹ ਵੱਡੀ ਗੱਲ ਹੈ। ਲੰਬੀ ਪਾਲੀ ਦਾ ਘੋੜਾ ਹੈ। ਲਓ ਸਾਹਮਣੇ ਇੱਕ ਪਾਸੇ ਰਸਾਲੂ ਵਾਲਾ ਹੈ ਔਰ ਦੂਜੇ ਪਾਸੇ ਸੁਰਜੀਤ ਸਿੰਘ ਦਾ ਮੁੰਡਾ। ਆ ਕਿਹੜੇ ਜੱਗੋ ਵਾਲੇ ਵਾਲਾ ਸ਼ਬਦ ਹੈ, ਇਹ ਪੂਰੀ ਦੀ ਧੌਣ ਮਾਰਦਾ ਵਾ ਜਦੋਂ ਤੇ ਖੜੇ ਖੜੇ ਸੁੱਟ ਲੈਂਦਾ, ਐਨ ਸਵਾਦ ਲਿਆ ਦਿੰਦਾ ਮੇਰੇ ਮਿੱਤਰੋ। ਲਓ ਟੱਕੋ ਵਾਲਾ ਸ਼ਰਮਾ ਇਸ ਵੇਲੇ ਕਮਾਲ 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 ਕਮਾਲ।
ਆਓ ਸਮਝ ਕਹਿਣ ਨੂੰ ਜੀ ਕਰਦਾ, ਕਹਿੰਦਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਐ, ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਆ।
ਆ ਬੰਦੇ ਹੱਥ ਕਰਾਉਣੇ ਜੰਮਦੀ ਐ, ਆ ਧਰਤ ਮਾਲਵੇ ਦੀ ਬੰਦੇ ਹੱਥ ਕਰਾਉਣੇ ਜੰਮਦੀ ਐ। ਸਿਰੇ ਦਾ ਮੈਚ ਹੋ ਗਿਆ, ਸਿਰੇ ਦੀ ਬਾਜੀ ਹੋ ਗਈ ਹੈ। ਲਓ ਚੋਟੀ ਦਾ ਮੈਚ ਗਿਆਰਾਂ ਜਨਵਰੀ ਨੂੰ ਸੰਘੇੜਿਆਂ ਦੇ ਵਿੱਚ ਸਾਡੇ ਵੀਰ ਲੱਕੀ ਭੱਦਲਵੱਡ ਤੇ ਨਾਲ ਮੇਰੇ ਵੀਰੋ ਸ਼ਿੰਦਾ ਯੋਧਪੁਰੀਆ, ਉਹਨਾਂ ਦੇ ਸਾਰੇ ਸਾਥੀ ਸੱਦਾ ਦੇ ਰਹੇ ਹੈ ਵੀ ਵੱਡਾ ਮੇਲਾ ਹੋਣਾ ਹੈ। ਬਾਰਾਂ ਜਨਵਰੀ ਨੂੰ ਡਾਲੇ ਹੈ ਔਰ ਚੌਦਾਂ ਨੂੰ ਸ਼ੱਕਰਪੁਰ ਹੈ, ਸੋਲਾਂ ਨੂੰ ਮੇਰੇ ਮਿੱਤਰੋ ਕਹਿੰਦੇ ਅੰਬੇ ਦੇ ਪਿੰਡ ਦੇ ਵਿੱਚ, ਸਤਾਰਾਂ ਨੂੰ ਚੌਕਿਆਂ ਦੇ ਵਿੱਚ ਵੀ ਮੇਲਾ ਹੋਣਾ ਹੈ, ਸਤਾਰਾਂ ਨੂੰ ਤਖਤੂਪੁਰੇ ਦੇ ਵਿੱਚ ਵੀ ਮੇਲਾ ਹੋਣਾ ਹੈ, ਅਠਾਰਾਂ ਨੂੰ ਜੰਡ ਸਾਹਿਬ ਵੀ ਮੇਲਾ ਹੋਣਾ ਹੈ, ਅਠਾਰਾਂ ਨੂੰ ਕਕਰਾਲੇ ਦੇ ਵਿੱਚ ਵੀ ਮੇਲਾ ਹੋਣਾ ਹੈ, ਉੱਨੀ ਨੂੰ ਘਾਂਗੇ ਵਾਲੇ ਦੇ ਪਿੰਡ ਦੇ ਵਿੱਚ ਮੇਲਾ ਹੋਣਾ ਹੈ, ਵੀਹ ਤਰੀਕ ਨੂੰ ਬਾਈ ਮਹਿੰਦਰ ਸੁਹਾਣਾ ਕਹਿੰਦਾ ਵੀ ਆਪਾਂ ਰੌਣਕਾਂ ਲਾਵਾਂਗੇ ਸੁਹਾਣੇ ਦੇ ਵਿੱਚ, ਇੱਕੀ ਤਰੀਕ ਨੂੰ ਅਹਿਮਦਗੜ੍ਹ ਛੰਨਾ ਮੇਰੇ ਮਿੱਤਰੋ, ਬਾਈ ਤਰੀਕ ਸਰਬਪੁਰ ਦੀ ਹੋਣੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਸ਼ੀਲੂ ਤੇ ਕਰਨ, ਸ਼ੀਲੂ ਤੇ ਕਰਨ, ਦਿਆਲਪੁਰੇ ਵਾਲਾ ਕਰਨ, ਦਿਆਲਪੁਰਾ ਮਿਰਜ਼ਾ ਪਿੰਡ ਹੈ। ਜਲਾਲ ਦੀ ਗਰਾਊਂਡ ਦੇ ਵਿੱਚ ਕੀਤੀ ਮਿਹਨਤ ਮਣੀ ਜਲਾਲ ਕੋਲੇ ਤੇ ਅੱਜ ਦੁਨੀਆ ਦਾ ਚੋਟੀ ਦਾ ਰੇਡਰ ਬਣ ਗਿਆ ਇਹ ਨੌਜਵਾਨ ਦਿਆਲਪੁਰੇ ਵਾਲਾ ਕਰਨ ਮੇਰੇ ਮਿੱਤਰੋ।
ਆਓ ਵੀਰ ਬਣ ਕੇ ਭਰਾ ਬਣ ਕੇ ਗਰਾਊਂਡ ਨੂੰ ਗਰਾਊਂਡ ਜਿਹਨਾਂ ਦੀ ਡਿਊਟੀ ਦੀ ਵੀਰ ਬਣ ਕੇ ਇੱਧਰ ਉੱਧਰ ਹੋ ਜਾਓ, ਕਿਉਂਕਿ ਇਕੱਲੇ ਕਬੱਡੀ ਦੇ ਪਲੇਅਰਾਂ ਨੂੰ ਗਰਾਊਂਡ ਦੇ ਦਿਓ। ਹੱਥ ਬੰਨ੍ਹ ਕੇ ਬੇਨਤੀ ਆ। ਆਓ ਸਾਹਮਣੇ ਕਹਿੰਦੇ ਰੁਪਿੰਦਰ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਮਨਿੰਦਰ ਤੇ ਬਲਕਾਰ ਲੋਧੀ, ਉਹਨੇ ਪੰਦਰਾਂ ਸੌ ਰੁਪਏ ਮੁੰਡੇ ਨੇ ਵੀ ਪੁੱਜਦਾ ਕੀਤਾ ਹੈ। ਇਹਦਾ ਕਹਿੰਦੇ ਆਪਰੇਸ਼ਨ ਹੋਣਾ ਹੈ। ਐੜੇ ਅੱਕੇ ਨੇ ਉਂਗਲ ਖੜੀ ਕੀਤੀ ਆ, ਓਏ ਘਾਗੇ ਵਾਲਿਆ, ਐੜੇ ਅੱਕੇ ਨੇ ਉਂਗਲ ਖੜੀ ਕੀਤੀ ਆ। ਆਹ ਤੋਤੇ ਵਾਲਾ ਕਹਿੰਦੇ ਮੇਰੇ ਮਿੱਤਰੋ ਇੱਕ ਤਗੜਾ ਨੰਬਰ ਜੋੜਦਾ ਹੋਇਆ ਆ ਗਗਨ ਹੈ। ਆਹ ਜੋਗੀ ਵਾਲੇ ਪਿੰਡ ਦੀ ਕਹਿੰਦੇ ਧਰਤੀ ਹੈ, ਪਰ ਕਹਿੰਦੇ ਰੁਪਿੰਦਰਾ ਨੇੜਿਓਂ ਵੇਖ ਕੇ ਦੱਸ ਕਿਹਨੇ ਕਿਹਦਾ ਫੜ ਲਿਆ।